ਬਾਈ ਜੀ ਸਤਿ ਸ੍ਰੀ ਅਕਾਲ, ਤੁਹਾਨੂੰ ਅੱਜ ਨਵਾਂ ਤਜਰਬਾ ਦਿਖਾਉਣੇ ਜੀ। ਆ ਬੈਟਰੀ ਤੇ ਇਨਵੇਟਰ ਬਾਣ ਚ ਲਿਆਂਦਾ। ਦੇਖੋ ਇੱਧਰ ਦੀ ਅਸੀਂ ਝੋਨਾ ਪਿਆ ਸੀ ਸੁੱਕਾ ਸਾਡਾ, ਤੇ ਤਾਰਾਂ ਅਸੀਂ ਸਾਡਾ ਜੰਪ ਟੁੱਟ ਗਿਆ ਸੀ ਤੇ ਉਹ ਲਹਿੰਦਾ ਨਹੀਂ ਸੀ ਤਾਂ ਉਹ ਪੁਰਜਾ ਫਿਰ ਨਾਟ ਬਾਹਲੇ ਜੰਗਾਲ ਗਏ ਹੋਏ ਸੀ 10-12 ਸਾਲ ਉਹਨੂੰ ਨਾਟਾਂ ਨੂੰ, ਤੇ ਉਹ ਫਿਰ ਚੈਨਰ ਲਹਿੰਦੇ ਨਹੀਂ ਸੀ, ਨਾਟ ਜਾਮ ਸੀ, ਸੈਣੀ ਵੀ ਨਹੀਂ ਚੱਲਦੀ ਸੀ। ਫਿਰ ਅਸੀਂ ਕਟਰ ਲੈ ਕੇ ਤੇ ਇਨਵੇਟਰ ਲੈ ਕੇ ਇਹ ਸੱਟਤਾ। ਆਹ ਦੇਖੋ ਜੀ, ਚੈਨਰ ਸੱਟ ਲਿਆ ਤਾਂ ਤੋਂ। ਦੇਖੋ ਜੀ, ਇਹ ਆ ਸੌਖਾ ਤਰੀਕਾ ਕਿਸਾਨ ਵੀਰਾਂ ਲਈ। ਹਾਂਜੀ, ਇਨਵੇਟਰ ਲੈ ਜਾਓ, ਇਨਵੇਟਰ ਲੈ ਕੇ ਬੈਟਰੀ ਲੈ ਕੇ ਵਾਹਣ ਦੇ ਵਿਚਾਲੇ, ਆਹ ਦੇਖੋ ਜੀ, ਜਿੱਥੇ ਮਰਜ਼ੀ ਹੋਵੇ ਉੱਥੇ ਲੈ ਜਾਓ। ਕਟਰ ਨਾਲ ਵੱਢੋ ਨਾਟ, ਸੌਖੀ ਜਾਨ। ਸੈਣੀ ਹਥੌੜੀ ਬਈ ਚੱਲਦੀ ਨਾ, ਉੱਥੇ ਆਰੀ ਦਾ ਬਲੇਡ ਚੱਲੇ। ਹਾਂਜੀ, ਆਹ ਦੇਖੋ ਇਨਵੇਟਰ ਤੇ ਆਹ ਪਈ ਹੈ ਬੈਟਰੀ ਤੇ ਉਹ ਸਾਡਾ ਬੰਦਾ ਕਟਰ ਵੀ ਦਿਖਾਣੇ ਤੁਹਾਨੂੰ। ਆਹ ਦੇਖੋ ਜੀ ਕਟਰ, ਸਮਾਰ ਕੇ ਦਿਖਾ ਲਾ ਕੇ। ਆਹ ਦੇ ਕਟਰ, ਬਿਜਲੀ ਵਾਲਾ ਕਟਰ ਜਿਹੜਾ ਹੁੰਦਾ ਆਪਣਾ ਆਮ ਹੀ, ਉਹ ਇਨਵੇਟਰ ਤੇ ਲਾ ਕੇ ਵੱਢ ਲਓ ਜੀ। ਧੰਨਵਾਦ ਜੀ। ਆਹ ਦੇਖੋ ਜੀ, ਤਾਰਾਂ ਪਾਉਂਦੇ ਸੀ ਤਾਂ ਕਰਕੇ ਨਾਟ ਵੱਢ ਨਹੀਂ ਜਾਂਦੇ ਸੀ। ਓਕੇ ਜੀ।